ਸਾਡੇ ਜੀਵਨ ਦੀਆਂ ਸਾਰੀਆਂ ਮੇਨ ਘਟਨਾਵਾਂ, ਜਿਵੇਂ ਸਾਡਾ ਜਨਮ, ਸਾਡਾ ਵਿਆਹ ਅਤੇ ਮੌਤ, ਬਿਨਾਂ ਸੋਚੇ ਸਮਝੇ ਵਾਪਰਦੀਆਂ ਨੇ। ਕੁੱਤਾ ਰੱਖਣ ਦੀ ਇੱਕ ਮੌਜ ਆ ਵੀ ਮਾਲਕ ਭਾਵੇਂ ਕਿੰਨਾ ਵੀ ਮੂਰਖ ਹੋਵੇ, ਕੁੱਤਾ ਹਮੇਸ਼ਾ ਆਪਣੇ ਮਾਲਕ ਨੂੰ ਸਮਝਦਾਰ ਹੀ ਸਮਝਦਾ। ਜਿਹੜਾ ਵਿਚਾਰ ਕਿਸੇ ਤੰਗ ਸੋਚ ਵਾਲੇ ਬੰਦੇ ਦੇ ਦਿਮਾਗ 'ਚ ਇੱਕ ਵਾਰ ਵੜ ਜਾਵੇ, ਉਹਨੂੰ ਨਹੀਂ ਫਿਰ ਬਾਹਰ ਕੱਢਿਆ ਜਾ ਸਕਦਾ। ਜੇ ਕਿਸੇ ਦਾ ਢਿੱਡ ਉਹਦੇ ਕਾਬੂ ਵਿੱਚ ਨਹੀਂ ਹੈ ਨਾ, ਤਾਂ ਫਿਰ ਕੁਝ ਵੀ ਉਹਦੇ ਕਾਬੂ ਵਿੱਚ ਨਹੀਂ ਹੋ ਸਕਦਾ। ਜੇ ਕਿਤਾਬਾਂ ਪੜ੍ਹਨ ਦਾ ਸ਼ੌਂਕ ਹੋਵੇ ਤਾਂ ਉਮਰ ਭਾਵੇਂ ਵਧੀ ਜਾਵੇ, ਪਰ ਬੁੱਢੇ ਹੋਣ ਦਾ ਅਹਿਸਾਸ ਕਦੀ ਨਹੀਂ ਹੋਊਗਾ। ਜਿਹੜੇ ਪਿਆਰ ਵਿੱਚ ਨਫਾ ਲੱਭਦੇ ਨੇ, ਉਹ ਨਾ ਤਾਂ ਪਿਆਰ ਕਰਦੇ ਆ ਤੇ ਨਾ ਹੀ ਉਹਨਾਂ ਨੂੰ ਪਿਆਰ ਮਿਲਦਾ। ਪਿਆਰ ਇੱਕ ਅਜਿਹੀ ਖੇਡ ਆ ਜਿਹਦੇ ਵਿੱਚ ਜਿੱਤਦੇ ਨੇ ਤੇ ਦੋਵੇਂ ਹੀ ਜਿੱਤਦੇ ਨੇ, ਤੇ ਜੇ ਹਾਰਦੇ ਨੇ ਤਾਂ ਹਾਰਦੇ ਵੀ ਦੋਵੇਂ ਹੀ ਨੇ। ਮਨੁੱਖ ਵਾਂਗ ਪਸ਼ੂ ਪੰਛੀ ਕਦੇ ਉਦਾਸ ਤੇ ਨਿਰਾਸ਼ ਨਹੀਂ ਹੁੰਦੇ, ਕਿਉਂਕਿ ਉਹ ਕਿਸੇ ਨੂੰ ਇੰਪ੍ਰੈਸ ਕਰਨ ਦੇ ਲਈ ਕਦੀ ਯਤਨ ਹੀ ਨਹੀਂ ਕਰਦੇ। ਜਿਨ੍ਹਾਂ ਵਿੱਚ ਇਮੈਜੀਨੇਸ਼ਨ ਨਹੀਂ ਹੁੰਦੀ ਨਾ, ਉਹਨਾਂ ਦੇ ਵਿੱਚ ਕੋਈ ਬਦਲਾਅ ਨਹੀਂ ਵਾਪਰ ਸਕਦਾ। ਜੇ ਜਿੱਤਣ ਜਾਂ ਹਰਾਉਣ ਦੀ ਡਿਜ਼ਾਇਰ ਨਾ ਹੋਵੇ ਨਾ, ਤੇ ਗੱਲਬਾਤ ਹਮੇਸ਼ਾ ਗੱਲਬਾਤ ਹੀ ਰਹਿੰਦੀ ਆ, ਕਦੇ ਵੀ ਬਹਿਸ ਨਹੀਂ ਬਣਦੀ। ਜੇ ਦਸ ਵੀਹ ਕੱਪੜੇ ਧੋਣੇ ਹੋਣ ਤੇ ਔਰਤ ਧੋਂਦੀ ਆ, ਤੇ ਜੇ ਪੰਜ ਸੌ ਛੇ ਸੌ ਧੋਣੇ ਹੋਣ ਤੇ ਬੰਦਾ। ਜੇ ਪੰਜ ਦਸ ਜਾਣਿਆਂ ਦੇ ਲਈ ਖਾਣਾ ਬਣਾਉਣਾ ਹੋਵੇ ਤਾਂ ਔਰਤ ਬਣਾਉਂਦੀ ਆ, ਤੇ ਜੇ ਪੰਜ ਸੌ ਛੇ ਸੌ ਲਈ ਬਣਾਉਣਾ ਹੋਵੇ ਤਾਂ ਬੰਦਾ। ਕਾਰਨ ਇਹ ਆ ਕਿ ਮੁਫਤ ਦੇ ਕੰਮ ਔਰਤ ਕੋਲੋਂ ਕਰਵਾਏ ਜਾਂਦੇ ਆ ਤੇ ਪੈਸੇ ਧੇਲੇ ਵਾਲੇ ਕੰਮ ਬੰਦਾ ਖੁਦ ਕਰਦਾ। ਥਕਾਵਟ ਦੇ ਤਿੰਨ ਕਾਰਨ ਹੁੰਦੇ ਆ: ਪੈਸੇ ਦੀ ਘਾਟ, ਹੌਸਲੇ ਦੀ ਘਾਟ ਤੇ ਪਿਆਰ ਦੀ ਘਾਟ। ਪਿੰਡਾਂ ਦੇ ਲੋਕ ਭੋਲੇ ਭਾਲੇ ਹੁੰਦੇ ਆ, ਕਿਉਂਕਿ ਉਹਨਾਂ ਨੂੰ ਚਲਾਕ ਬਣਾਉਣ ਵਾਲੀਆਂ ਸ਼ਹਿਰੀ ਸਹੂਲਤਾਂ ਨਹੀਂ ਮਿਲਦੀਆਂ। ਇਮਾਨਦਾਰੀ ਨਾਲ ਤਾਸ਼ ਉਹ ਖੇਡਦਾ ਜਿਹਦੇ ਕੋਲ ਚਾਰੇ ਜੱਕੇ ਹੋਣ। ਦੂਜਿਆਂ ਦੇ ਨੁਕਸ ਆਪਣੇ ਨੁਕਸਾਂ ਤੋਂ ਧਿਆਨ ਹਟਾਉਣ ਲਈ ਕੱਢੇ ਜਾਂਦੇ ਆ। ਛੜਿਆਂ ਨੂੰ ਔਰਤਾਂ ਬਾਰੇ ਵਿਆਹਿਆਂ ਨਾਲੋਂ ਜ਼ਿਆਦਾ ਗਿਆਨ ਹੁੰਦਾ, ਕਿਉਂਕਿ ਜੇ ਉਹਨਾਂ ਨੂੰ ਨਾ ਹੁੰਦਾ ਤਾਂ ਉਹਨਾਂ ਨੇ ਵੀ ਵਿਆਹ ਕਰਾ ਲੈਣਾ ਸੀ। ਕਈਆਂ ਨੂੰ ਤੇ ਇਹੋ ਸ਼ਿਕਾਇਤ ਰਹਿੰਦੀ ਹੈ ਕਿ ਅੱਧੀ ਦੁਨੀਆ ਰੱਬ ਨੂੰ ਨਹੀਂ ਮੰਨਦੀ ਤੇ ਬਾਕੀ ਅੱਧੀ ਦੁਨੀਆ ਉਹਨਾਂ ਨੂੰ ਨਹੀਂ ਮੰਨਦੀ। ਵਿਸ਼ਵਾਸ ਕਰਨ ਨਾਲ ਧਰਮ ਮਿਲਦਾ ਤੇ ਕਿੰਤੂ ਪਰੰਤੂ ਕਰਨ ਨਾਲ ਗਿਆਨ ਮਿਲਦਾ। ਹਰ ਕੰਮ ਕਰਨ ਦਾ ਇੱਕ ਸਹੀ ਤੇ ਇੱਕ ਗਲਤ ਤਰੀਕਾ ਹੁੰਦਾ ਵਾ। ਗਲਤ ਤਰੀਕਾ ਸੌਖਾ ਤੇ ਨੇੜੇ ਹੋਣ ਕਰਕੇ ਜ਼ਿਆਦਾ ਵਧੀਆ ਲੱਗਦਾ। ਰੱਬ ਸਾਨੂੰ ਭਾਵੇਂ ਬਣੇ ਬਣਾਏ ਰਿਸ਼ਤੇਦਾਰ ਦਿੰਦਾ, ਪਰ ਸਾਨੂੰ ਘਾਟਾਂ ਪੂਰੀਆਂ ਕਰਨ ਲਈ ਦੋਸਤ ਬਣਾਉਣ ਦੀ ਖੁੱਲ੍ਹ ਵੀ ਤੇ ਦਿੰਦਾ ਵਾ। ਮਾਪੇ ਇਸ ਲਈ ਹੁੰਦੇ ਆ ਕਿ ਘੱਟੋ ਘੱਟ ਕੋਈ ਤਾਂ ਹੋਵੇ ਕਿ ਜਿਨ੍ਹਾਂ ਪ੍ਰਤੀ ਬੱਚੇ ਜਿਹੜੇ ਆ ਲਾਪਰਵਾਹ ਹੋ ਸਕਣ। ਜੇਕਰ ਤੁਹਾਡੀ ਪਤਨੀ ਤੁਹਾਡੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਨਾ ਕਰਦੀ, ਤਾਂ ਸਮਝੋ ਵੀ ਉਹ ਤੁਹਾਡੇ ਨਾਲ ਖੁਸ਼ ਨਹੀਂ ਆ। ਦੋ 'ਚ ਦੋ ਜੋੜ ਕੇ ਤੇ ਪੰਜ ਬੋਲ ਕੇ ਵੇਖੋ, ਸਾਰੇ ਤੁਹਾਡੇ ਵੱਲ ਧਿਆਨ ਦੇਣਗੇ। ਮਤਲਬ ਕੋਈ ਗਲਤੀ ਕਰੋ, ਸਾਰੇ ਤੁਹਾਡੇ ਦੁਆਲੇ ਹੋ ਜਾਣਗੇ। ਬੰਦੇ ਨੂੰ ਆਪਣੀ ਜ਼ਿੰਦਗੀ ਦੇ ਹਰ ਪੜਾਅ 'ਤੇ ਚਿੰਤਾ ਕਰਨੀ ਪੈਂਦੀ ਆ, ਇਸ ਲਈ ਚਿੰਤਾ ਕਰਨ ਦਾ ਜਿਹੜਾ ਸਹੀ ਤਰੀਕਾ ਉਹ ਸਿੱਖ ਹੀ ਲੈਣਾ ਚਾਹੀਦਾ। ਕਾਹਲੇ ਬੰਦੇ ਹਮੇਸ਼ਾ ਬਾਕੀਆਂ ਨਾਲੋਂ ਲੇਟ ਹੀ ਕੰਮ ਮੁਕਾਉਂਦੇ ਆ। ਜਵਾਨੀ ਵਿੱਚ ਜਵਾਨਾਂ ਨੂੰ ਸਭ ਕੁਝ ਜਾਣਦੇ ਹੋਣ ਦਾ ਮਿੱਠਾ ਮਿੱਠਾ ਭਰਮ ਹੁੰਦਾ।
ਅਕਸਰ ਬੱਚੇ ਉਹਨਾਂ ਫੀਲਡ ਵਿੱਚ ਜ਼ਿਆਦਾ ਸਕਸੈਸ। ਬੇਬੇ ਕਹਿੰਦੀ, ਮੱਖੀਆਂ ਦੇ ਡੰਗ ਤੋਂ ਡਰਦਿਆਂ ਕਦੀ ਬੰਦਿਆਂ ਨੇ ਸ਼ਹਿਦ ਖਾਣਾ ਛੱਡਿਆ? ਜੇ ਗਾਈਆਂ ਦਲੱਤੇ ਮਾਰਦੀਆਂ ਤਾਂ ਕਿਹੜਾ ਅਸੀਂ ਦੁੱਧ ਚੋਣੋਂ ਹਟ ਗਏ? ਕਦੀ ਕਿਹਾ ਕਿਸੇ ਨੇ ਕਿ ਇੰਨੀ ਤੂੜੀ ਵਿੱਚੋਂ ਕੌਣ ਦਾਣੇ ਕੱਢੂ? ਖੇਤ ਇਹ ਕਰਕੇ ਨਹੀਂ ਵਾਹੁਣ ਜਾਣਾ ਕਿ ਉੱਥੇ ਕੰਡੇ ਬੜੇ ਆ। ਕਿਲੇ ਦੀ ਕੰਧ ਵਾਂਗ ਜੰਮੀਆਂ ਹੋਈਆਂ ਰੋਹੀਆਂ ਤੋੜ ਕੇ ਤਿਆਰ ਕੀਤੀ ਜ਼ਮੀਨ ਦੇ ਅੰਨ ਦੀ ਰੋਟੀ ਪਕਾ ਕੇ ਖਾਧੀ ਆ ਆਪਾਂ। ਤੁਸੀਂ ਮਾੜੇ ਜਿਹੇ ਖਤਰੇ ਤੋਂ ਘਬਰਾ ਜਾਂਦੇ ਹੋ। ਜਵਾਨੀ ਦੇ ਦਿਨਾਂ 'ਚ ਇੰਨੀ ਤਾਕਤ ਹੁੰਦੀ ਸੀ, ਇੰਨਾ ਹੌਸਲਾ ਸੀ ਕਿ ਪਿਆਸ ਲੱਗੀ ਤੇ ਫਿਰ ਕੀ ਹੋਇਆ ਜੇ ਪਾਣੀ ਨਹੀਂ ਆ, ਖੂਹ ਪੁੱਟੋ ਤੇ ਪਾਣੀ ਪੀਓ। ਔਖੀ ਚੀਜ਼ ਹੈ ਕਿਹੜੀ ਜੇ ਰੱਬ ਸਾਥ ਦੇਵੇ। ਭਰੋਸਾ ਰੱਖੋ, ਗੁਰੂ ਅੰਗ ਸੰਗ ਆ। ਵੀਡੀਓ ਕਿੱਥੇ ਕਿੱਥੇ ਵੇਖਦੇ ਹੋ, ਆਪਣੇ ਪਿੰਡ ਦਾ ਨਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਰੇ ਜਣੇ। ਹਿਮਾਲਿਆ ਇਸ ਕਰਕੇ ਸੋਹਣਾ ਲੱਗਦਾ ਕਿਉਂਕਿ ਇਹਦੇ ਵਰਗਾ ਕੋਈ ਹੋਰ ਨਹੀਂ ਹੈਗਾ। ਆਪਾਂ ਇਹ ਤਾਂ ਭੁੱਲ ਸਕਦੇ ਹਾਂ ਕਿ ਆਪਾਂ ਹੱਸੇ ਕਿਹਦੇ ਨਾਲ ਸੀ, ਪਰ ਆਪਾਂ ਇਹ ਕਦੇ ਨਹੀਂ ਭੁੱਲਦੇ ਕਿ ਆਪਾਂ ਰੋਏ ਕਿਹਦੇ ਨਾਲ ਸੀ। ਜਿਹੜਾ ਵੀ ਤੁਹਾਡੇ ਦੁੱਖ 'ਚ ਉਦਾਸ ਹੋ ਜਾਂਦਾ ਨਾ, ਸਮਝੋ ਕਿ ਉਹਦੇ 'ਚ ਹੀ ਤੁਹਾਨੂੰ ਪਿਆਰ ਕਰਨ ਦੀ ਯੋਗਤਾ ਵਾ। ਹਨੇਰੀਆਂ ਝੱਖੜ ਆਉਣ ਤੋਂ ਬਾਅਦ ਵਿੱਚ ਵਾਤਾਵਰਨ ਹੋਰ ਵੀ ਸਾਫ਼ ਸੁਥਰਾ ਹੋ ਜਾਂਦਾ। ਡਾਕਟਰੀ ਇੱਕ ਸਾਇੰਸ ਆ ਤੇ ਡਾਕਟਰੀ ਨੂੰ ਚਲਾਉਣਾ ਇੱਕ ਕਲਾ, ਤੇ ਜੇ ਡਾਕਟਰ ਨੂੰ ਬਿਮਾਰੀ ਦੀ ਸਮਝ ਨਾ ਲੱਗੇ ਤਾਂ ਉਹ ਫਾਇਦਾ ਪਹੁੰਚਾਉਣ ਦੀ ਜਗ੍ਹਾ ਤੇ ਨੁਕਸਾਨ ਵੱਧ ਕਰ ਦਿੰਦਾ ਵਾ।